ਜ਼ੋਰ ਬਿਨਾ ਪੱਟਾਂ ਤੇ ਥਕਾਰ ਨਹੀਂ ਇਹ ਰੁਤਬਾ ਮੂਸੇ ਵਾਲੇ ਦਾ, ਹੰਕਾਰ ਨਹੀਂ ਇਹ ਰੁਤਬਾ ਮੂਸੇ ਵਾਲੇ ਦਾ। ਪਰ ਪੁਆਇੰਟ ਹੈ, ਪੰਗਾ ਕਿਹਦੇ ਨਾਲ ਹੈ? ਇਹ ਕਹਿੰਦੇ ਉੱਪਲਾਂ ਵਾਲਾ ਅੱਚੀ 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 ਤੇ ਧੁੰਨ ਵਾਲਾ, ਆਓ ਅੱਚੀ ਤੇ ਧੁੰਨ ਵਾਲਾ ਤੇਜਵੀਰ, ਏ ਇੱਥੇ ਰੱਖੋ ਨੌਜਵਾਨਾਂ। ਉਧਰ ਸਾਡਾ ਭਰਾ ਕਹਿੰਦੇ ਹਰਪਾਲ ਗੋਦਵਾਲ।
ਸਰਦਾਰ ਟਹਿਲ ਸਿੰਘ ਗਿੱਲ ਦਾ ਬੇਟਾ ਭੂਰਿਆਂ ਵਾਲਾ ਗਿੰਦਰ ਕਹਿੰਦੇ ਆਓ ਸਾਹਮਣੇ ਕਹਿੰਦੇ ਖੜਕਾ ਦੜਕਾ ਖੜਕਾ ਦੜਕਾ ਲੱਗਦਾ ਹੋਇਆ। ਟਾਈਆਂ ਤੋਂ ਵੱਡਾ ਧੰਨਵਾਦ। ਆਓ ਫਰੰਦੀਪੁਰੀਆ ਗੋਪੀ ਮੇਰੇ ਮਿੱਤਰੋ, ਆਓ ਜੱਗਾ ਤੇ ਗੋਪੀ, ਗੋਪੀ ਤੇ ਜੱਗਾ ਲੱਗਦਾ ਹੋਇਆ ਜ਼ੋਰ ਹੁੰਦੀ ਬੱਲੇ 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 ਬੱਲੇ, ਤਾੜੀਆਂ ਮਾਰਦੇ ਮਹਿਮੂਦ ਵੀਰਿਓ।
ਓ ਕੌੜਾ ਮਾਰ ਮਾਰ ਡੰਡ ਲੋਹਾ ਕਰ ਲਿਆ ਸਰੀਰ ਨੂੰ। ਬੱਬਿਆ ਮੁੰਡਾ ਗਿਆ, ਬੱਬਿਆ ਸੰਭਲ ਮੁੰਡਾ ਗਿਆ, ਬੱਬਿਆ ਸੰਭਲ ਮੁੰਡਾ ਗਿਆ, ਆ ਬੱਬਿਆ ਸੰਭਲ ਮੁੰਡਾ ਗਿਆ, ਉਹ ਮੁੰਡਾ ਗਿਆ, ਆਓ ਗਿਆ ਕੀੜੀ ਫਗਾਨੇ ਵਾਲਾ, ਹੋ ਗਿਆ ਲਖਿਆ।
ਲਓ ਸਾਹਮਣੇ ਕਹਿੰਦੇ ਪ੍ਰੀਤ, ਆਓ ਪ੍ਰੀਤ ਬੱਲੇ ਬੱਲੇ ਕਰਾ ਗਿਆ।
ਸਾਡੇ ਗੁਰਨਵਾਜ ਭੁੱਲਰ ਤੇ ਨੱਥਾ ਸਿੰਘ ਜੀ ਚੇਅਰਮੈਨ ਦਿਲ ਦੀਆਂ ਇਹ ਆ ਇੱਥੇ ਰੱਖੋ ਦੋ ਇਕਵੰਜਾ ਸੌ ਦੇ ਸਿਰੇ ਦੀ ਟੱਕਰ ਇੱਕ ਬੇਨਤੀ ਹੁਣ ਕਰਦੇ ਆ। ਏ ਫਰੰਦੀਪੁਰੀਆ, ਫਰੰਦੀਪੁਰੀਆ ਤੇ ਗੋਰਾ ਗੜਾ ਰਾਜੋਕੇ ਪਿੰਡ ਵਾਲਾ, ਹੇ ਇੱਥੇ ਰੱਖੋ ਨੌਜਵਾਨਾਂ। ਇੰਦਰਾ ਮੁੰਡਾ ਗਿਆ, ਉਹ ਨਵੀਂ ਜੀ ਉਮਰ ਦਾ ਮੁੰਡਾ ਆਓ ਗਿਆ, ਹੋ ਗਿਆ। ਹੈਲੋ ਹੈਲੋ ਹੈਲੋ, ਧੰਨਵਾਦ ਆ ਸਾਊਂਡ ਵਾਲਿਆ ਭਰਾ ਲੋੜਾਂ ਦੇ ਨਾਲ ਹੈ ਭਰਾ ਭੂਰੇ ਪਿੰਡ ਦਾ ਗਿੰਦਰ। ਹੇ ਆ ਹੇ ਆ ਆ ਮੀਰਾ ਕੋਟੀਆ ਹਵਾ ਹਵਾਈ ਹੋ ਗਿਆ ਮੀਰਾ ਕੋਟੀਆ। ਦੇਣੀ ਤਾੜੀਆਂ ਦੇ ਵਿੱਚ ਸ਼ੁਰੂਆਤ ਹੋ ਰਹੀ ਹੈ। ਲਓ ਐਸਪੀ ਦਾ ਕਹਿੰਦੇ ਜੌੜ ਸਿੰਘ ਵਾਲਾ ਪਿੰਡ ਹੈ ਜਿਹੜਾ ਗੱਭਰੂ ਪਹਿਲੀ ਰੇਡ ਪਾਉਣ ਵਾਸਤੇ ਅੱਗੇ ਵਾਧਾ ਹੋਇਆ ਹੈ। ਸਾਹਮਣੇ ਚਾਰ ਤਿਆਰ ਹੈ। ਉਧਰ ਨਾਨਕ ਭੁੱਲਰ ਫਰਾਂਸ ਕਹਿੰਦੇ ਯਾਰਾਂ ਦਾ ਯਾਰ ਹੈ, ਜਿਹਦਾ ਪਿਆਰ ਜਗਬੂਰ ਜਗਵੀਰ ਭੰਗੂ ਕਹਿੰਦੇ ਆਹ ਜਗਰੂਪ ਭੰਗੂ ਯੂ ਐਸ ਏ ਦੇ ਨਾਲ ਐਸਪੀ ਦੀ ਰੇਡ ਹੈ। ਅੱਜੀ ਉੱਪਲਾਂ ਵਾਲਾ ਤਿਆਰ ਹੈ। ਇੱਕ ਕੰਨੀ ਤੇ ਕਹਿੰਦੇ ਫਰੰਦੀਪੁਰੀਆ, ਆਹ ਦੁਨੀਆ ਦਾ ਹਿਮਾਲਿਆ ਪਰਬਤ ਭਰਾ ਕਹਿੰਦੇ ਅੱਜੀ ਉੱਪਲਾਂ ਵਾਲਾ ਚੜੀ ਹੋਈ ਬਗਲ ਪਹਿਲਾ ਡੇਢ ਅੰਕ। ਏ ਇੱਥੇ ਰੱਖੋ, ਏ ਇੱਥੇ ਰੱਖੋ ਨੌਜਵਾਨਾਂ, ਇੱਥੇ ਰੱਖ। ਉਧਰ ਕਹਿੰਦੇ ਲੱਧੂ ਵਾਲੇ ਪ੍ਰੀਤ ਦੀਆਂ ਸੱਜੀਆਂ ਖੱਬੀਆਂ ਬਾਹਾਂ, ਹਰਪਾਲ ਗੋਂਦਵਾਲ, ਮਨਦੀਪ ਲੱਧੂ, ਜਗਰੂਪ ਲੱਧੂ ਤੇ ਜੱਜ ਜਾਮਾ ਰਾਏ, ਹਰਵਿੰਦਰ ਜਾਂਡੀਆ, ਸੁੱਖ ਘਰਿਆਲਾ ਤੇ ਜੱਗੂ ਪੱਤੂ ਸਾਡਾ ਵੀਰ ਹੈ ਜੱਗਾ ਪੱਤੂ। ਲਾਓ ਸੁਰ ਸਿੰਘੇ ਮਣਤੇਜ ਦੀ ਰੇਡ ਤੇ ਛੋਟਾ ਵੀਰ ਗੱਲ ਕਰਦਾ ਹੋਇਆ।
ਆਓ ਸਾਹਮਣੇ ਕਹਿੰਦੇ ਤੇਜਪਾਲ ਸੁਰ ਸਿੰਘਿਆ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਆਓ ਸਾਹਮਣੇ ਕਹਿੰਦੇ ਸੁਰ ਸਿੰਘ ਦੀ ਕਬੱਡੀ ਪਾਈ ਹੋਈ ਹੈ ਤੇ ਆ ਕਹਿੰਦੇ ਸੁੱਖ ਹੈ ਦੁੱਬਲੀ ਵਾਲਾ। ਆਓ ਕਹਿੰਦੇ ਕਰਦਾ ਟਰਾਈ, ਪਰ ਨੰਬਰ ਕਹਿੰਦੇ ਇਸ ਵੇਲੇ ਤੇਜਪਾਲ ਨੇ ਜੋੜ ਦਿੱਤਾ ਆਪਣੀ ਟੀਮ ਦੇ ਲਈ। ਆਓ ਸਾਹਮਣੇ ਕਹਿੰਦੇ ਜੱਗਾ ਦਿਆਲਪੁਰੀਆ ਕਬੱਡੀ ਪਾ ਰਿਹਾ ਹੈ। ਇਹ ਕਹਿੰਦੇ ਮੱਖਣ ਸੰਧੂ ਮੱਖੀ ਨੂੰ ਆਪਣਾ ਉਸਤਾਦ ਮੰਨਦਾ ਹੈ ਤੇ ਮੱਖਣ ਸੰਧੂ ਮੱਖੀ ਕਹਿੰਦੇ ਬਾਬਾ ਬਾਬੇ ਦੀ ਮਿਹਰ ਦੇ ਨਾਲ ਅਮਰੀਕਾ ਦੇ ਵਿੱਚ ਖੁੱਤੀ ਪਾ ਰਿਹਾ ਹੈ। ਲਓ ਸਾਹਮਣੇ ਕਹਿੰਦੇ ਜੱਗਾ ਦਿਆਲਪੁਰੀਆ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਵੇਖਾਂਗੇ ਸਾਹਮਣੇ ਚਾਰ ਨੇ, ਚਾਰੇ ਦੇ ਚਾਰੇ ਤਿਆਰ ਨੇ। ਇੱਕ ਕੰਨੀ ਦੇ ਕਹਿੰਦੇ ਅੱਚੀ ਉਪਲਾ ਵਾਲਾ, ਦੂਜੀ ਕੰਨੀ ਦੇ ਕਹਿੰਦੇ ਫਰੰਦੀਪੁਰੀਆ। ਵੇਖਾਂਗੇ ਮੇਰੇ ਮਿੱਤਰੋ, ਐਨ ਮੁਕਾਬਲਾ ਚੋਟੀ ਦਾ ਖੇਡਿਆ ਜਾ ਰਿਹਾ ਹੈ। ਬਾਬਾ ਰੇੜੇ ਸ਼ਾਹ ਦੀ ਧਰਤੀ ਮੇਰੇ ਮਿੱਤਰੋ। ਆਓ ਸਾਹਮਣੇ ਕਹਿੰਦੇ ਜੱਗਾ ਦਿਆਲਪੁਰੀਆ ਲੱਖਾਂ ਅੰਕ ਦਾ ਵਾਧਾ ਕਰ ਗਿਆ। ਅਗਲੀ ਰੇਡ ਤੇ ਬੋਲ ਸੁੱਗਾ ਸਾਹਿਬ।
ਲਓ ਸਿਰੇ ਦੀ ਟੱਕਰ ਆ ਖੇਡ ਮੈਦਾਨ ਦੇ ਵਿੱਚ ਜੁਗਾਂ ਜੁਗਾਂ ਤੋਂ ਚੱਲਦੀ ਆਈ, ਜੁਗਾਂ ਜੁਗਾਂ ਤੱਕ ਚੱਲਦੀ ਰਹੇ। ਹਰਮਨ ਪਿਆਰੀਏ ਖੇਡੇ ਨਹੀਂ ਤੂੰ ਅੱਗੇ ਵਧਦੀ ਰਹਿ। ਰੱਬ ਕਰੇ ਨਾ ਅੜਚਨ ਆਵੇ ਸੁੱਖਾਂ ਲੱਦੀ ਨੂੰ। ਮਾਂ ਦਾ ਰੁਤਬਾ ਮਿਲਿਆ ਏ ਮਾਂ ਖੇਡ ਕਬੱਡੀ ਨੂੰ। ਆਓ ਮਾਂ ਦਾ ਰੁਤਬਾ ਮਿਲਿਆ ਏ ਮਾਂ ਖੇਡ ਕਬੱਡੀ ਨੂੰ। ਆ ਕੌਣ ਆ ਚੰਦਰਾ? ਓ ਪ੍ਰੀਤ ਆ ਪ੍ਰੀਤ ਤੇ ਦੂਜੀ ਸਾਈਡ ਤੇ ਕਹਿੰਦੇ ਭਰਾਵਾਂ ਦਾ ਪਿਆਰ ਆ ਫਰੰਦੀਪੁਰੀਏ ਗੋਪੀ ਦੇ ਨਾਲ ਤੇ ਪੁਆਇੰਟ ਕਹਿੰਦੇ ਧਾਵੀ ਦੇ ਸੇ ਜੁੜਦਾ। ਪੁਆਇੰਟ ਕਹਿੰਦੇ ਧਾਵੀ ਦਾ। ਅਗਲੀ ਰੇਡ ਨਵੇਂ ਪਿੰਡੀਆ ਬਾਊ ਤੇ ਛੋਟਾ ਵੀਰ ਗੱਲ ਕਰਦਾ ਹੋਇਆ।
ਆਓ ਸਾਹਮਣੇ ਕਹਿੰਦੇ ਬਾਊ ਕਬੱਡੀ ਪਾ ਰਿਹਾ ਨਵੇਂ ਪਿੰਡੀਆ। ਉਧਰ ਕਹਿੰਦੇ ਲਾਲ ਸਰਪੰਚ ਬੱਲੇ ਵਾਲੇ ਦਾ ਬਟੂਆ ਨਿਕਲ ਗਿਆ। ਜੇ ਕਿਸੇ ਕੋਲ ਹੋਵੇ ਪਲੀਜ਼ ਭਰਾ ਬਣ ਕੇ ਵਾਪਸ ਕਰ ਦੇਣ। ਪਰ ਫਰੰਦੀਪੁਰੀਓ ਆਓ ਗੋਪੀ ਮੇਰੇ ਮਿੱਤਰੋ, ਹਿਮਾਲਿਆ ਪਰਬਤ ਹੈ ਖੇਡ ਕਬੱਡੀ ਦਾ। ਪਰ ਸਾਹਮਣੇ ਕਹਿੰਦੇ ਬਾਊ ਨਵੇਂ ਪਿੰਡੀਆ ਇੱਕ ਲੱਖਾਂ ਦੇ ਅੰਕ ਦਾ ਵਾਅਦਾ ਕਰ ਗਿਆ। ਆਹ ਕਹਿੰਦੇ ਸਵਰਗੀ ਸਰਦਾਰ ਜੋਤੇ ਸਭਰਾ ਦੇ ਪਿੰਡੋਂ ਆਇਆ ਹੈ। ਲਓ ਸਾਹਮਣੇ ਕਹਿੰਦੇ ਲਾਡੀ ਸਭਰਾਵਾਂ ਵਾਲਾ ਰੇਡ ਪਾ ਰਿਹਾ ਮੇਰੇ ਮਿੱਤਰੋ।
ਇਹ ਕਹਿੰਦੇ ਬਲਕਾਰੇ ਬਣ ਦਾ ਚੰਡਿਆ ਹੋਇਆ ਚੇਲਾ ਵਾਲਕਾ। ਆਓ ਤੱਕ ਦੇ ਖੇਡ ਮੈਦਾਨ ਦੇ ਵਿੱਚ ਭਰਾਵਾਂ ਵਾਲੇ ਦੀ ਰੇਡ ਪਈ ਹੋਈ ਹੈ। ਕਹਿੰਦੇ ਭਰਾਵਾਂ ਵਾਲਾ ਪਿਆਰ ਫਰੰਦੀਪੁਰੀਏ ਦੇ ਨਾਲ ਹੈ। ਆਓ ਫਰੰਦੀਪੁਰੀਆ ਵੀ ਕਹਿੰਦੇ ਇਹਨੂੰ ਪੁੱਤਾਂ ਵਾਂਗੂ ਸਾਂਭਦਾ। ਚਾਰ ਭਰਾਵਾਂ ਦੀ ਘੁੰਮਦੀ ਚੈਨ ਦੇ ਉੱਪਰ ਪਈ ਹੋਈ ਰੇਡ ਤੇ ਅਮਰਤ ਨੇ ਟਰਾਈ ਕੀਤੀ ਹੈ, ਪਰ ਲਾਡੀ ਕਹਿੰਦੇ ਸਭਰਾਵਾਂ ਵਾਲਾ ਵਾਟਾਂ ਵੜਦਾ ਆਉਂਦਾ ਕਿ ਮੁੜਕੋ ਮੁੜਕੀ ਹੋ ਗਿਆ ਮਿੱਤਰੋ ਜ਼ੋਰ ਚੋਬਰਾਂ ਦਾ, ਕੰਡਾ ਵੀ ਨਹੀਂ ਚੁੱਭਦਾ ਕਠੋਰ ਚੋਬਰਾਂ ਦਾ। ਚੜੀ ਜਵਾਨੀ ਗਰਮ ਖੂਨ ਲਲਕਾਰੇ ਤਾਂ ਵੱਜਦੇ ਕਿ ਰਾਜੇ ਖੇਲੇ ਮਰਦ ਮੈਦਾਨੋਂ।
ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ, ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ। ਆਓ ਸਾਹਮਣੇ ਮੇਰੇ ਮਿੱਤਰੋ ਕੀੜੀ ਵਾਲਾ ਸਾਬਾ ਕਹਿੰਦੇ ਕਬੱਡੀ ਪਾ ਰਿਹਾ ਹੈ। ਸਾਬਾ ਕਹਿੰਦੇ ਕੀੜੀ ਵਾਲਾ, ਤੇ ਵੇਖਾਂਗੇ ਮੇਰੇ ਮਿੱਤਰੋ।
ਆਓ ਦੂਜੀ ਸਾਈਡ ਤੇ ਕਹਿੰਦੇ ਬੋਲੀਆਂ ਪਿੰਡ ਹੈ ਰਛਪਾਲ ਦਾ। ਆਓ ਬੋਲੀਆਂ ਪਿੰਡ ਹੈ ਰਛਪਾਲ ਦਾ ਤੇ ਕੀੜੀ ਫਗਾਨੇ ਦਾ ਸਾਹਬ ਕਹਿੰਦੇ ਵਾਟਾਂ ਵੜਦਾ ਆਉਂਦਾ। ਪੁਆਇੰਟ ਕਹਿੰਦੇ ਧਾਵੀ ਦੇ ਹਿੱਸੇ ਜੁੜਦਾ। ਆ ਮੁੰਡੇ ਪਿੰਡ ਕਹਿੰਦੇ ਕੱਲ ਕਬੱਡੀ ਦਾ ਮਹਾਕੁੰਭ ਹੋਇਆ, ਜਿੱਥੇ ਕਹਿੰਦੇ ਜਾਗਰੂਕ ਸਿੰਘ ਜੀ ਭੰਗੂ ਮੀਰਾ ਕੋਟੀਆ ਤੇ ਨਾਨਕ ਫਰਾਂਸ ਨੇ ਕਹਿੰਦੇ ਦਿਲ ਖੋਲ ਕੇ ਮਾਇਆ ਲਾਈ ਹੈ। ਨਾਨਕ ਭੁੱਲਰ ਫਰਾਂਸ ਵਾਲਾ ਆਓ ਯਾਰਾਂ ਦਾ ਯਾਰ ਹੈ। ਤੱਕਦੇ ਮੀਰਾ ਕੋਟੀਆ ਸ਼ਮਸ਼ੇਰ ਸਿੰਘ, ਦੂਜੀ ਸਾਈਡ ਤੇ ਲੱਧੂ ਵਾਲਾ ਪ੍ਰੀਤ।
ਹਾਏ ਓਏ ਹੋਏ ਹੋਏ, ਵਾਓ ਨੌਜਵਾਨਾਂ, ਇੱਥੇ ਰੱਖੋ ਨੌਜਵਾਨਾਂ। ਓ ਮਮੂਦਪੁਰੇ ਵਾਲੇ ਆਇਆ ਸਵਾਦ। ਗੁਰਜੰਟ ਆੜਤੀਆ ਜਿਹਦਾ ਪਿਆਰ ਆ ਕਹਿੰਦੇ ਆ ਉਹ ਡੱਲ ਵਾਲੇ ਦਲੇਰ ਭਲਵਾਨ ਦੇ ਨਾਲ, ਜਿਹਦਾ ਮਾਣ ਦਲੇਰ ਭਲਵਾਨ ਡੱਲ ਵਾਲਾ ਕਰਦਾ। ਆਹ ਤੱਕ ਦੇ ਗੋਰਾ ਗੜਾ ਰਾਜੋ ਕੇ ਪਿੰਡ ਵਾਲਾ ਪੁਆਇੰਟ ਧਾਵੀ ਦੇਸੇ ਤੇ ਮਾਈਕ ਤੇ ਛੋਟਾ ਵੀਰ।
ਲਓ ਸਾਹਮਣੇ ਕਹਿੰਦੇ ਗੋਰਾ ਗੜਾ ਇੱਕ ਲੱਖਾਂ ਦੇ ਅੰਕ ਦਾ ਵਾਧਾ ਕਰ ਗਿਆ। ਅਗਲੀ ਰੇਡ ਪਾਉਣ ਦੇ ਲਈ ਵੇਖਾਂਗੇ ਕਹਿੰਦੇ ਨੌਜਵਾਨ ਵਧਿਆ ਹੋਇਆ ਖੇਡ ਦੇ ਮੈਦਾਨ ਦੇ ਵਿੱਚ।
ਇਹ ਮੁੰਨਾ ਤਲਵੰਡੀ ਚੌਧਰੀਆਂ ਪਿੰਡ ਵਾਲਾ ਖੇਡ ਮੈਦਾਨ 'ਚ ਰੇਡ ਪਾਉਣ ਨੂੰ ਵਾਧਾ ਹੋਇਆ। ਪ੍ਰੀਤ ਦੇਖ ਮੁੰਡੇ 'ਚ ਕਿੰਨਾ ਕੁ ਜ਼ੋਰ ਹੈ। ਆਹ ਦੋ ਨੰਬਰ ਤੋਂ ਕਹਿੰਦੇ ਦੁੱਬਲੀ ਵਾਲਾ, ਪਰ ਪੁਆਇੰਟ ਮਾਣੇ ਕਿਹੜਾ ਭੋਲਾ ਕਹਿੰਦਾ, ਪੁਆਇੰਟ ਧਾਵੀ ਰੇਸੇ ਜੁੜਦਾ ਹੋਇਆ। ਆਦਾ ਤੇਜਵੀਰ ਨਾਮ ਹੈ, ਧੁੰਨ ਪਿੰਡ ਹੈ। ਅਬ ਤੱਕ ਦੇ ਖੇਡ ਮੈਦਾਨ ਦੇ ਵਿੱਚ ਆਹ ਗੱਭਰੂ ਤੇਜਵੀਰ ਧੁੰਨ ਪਿੰਡ ਵਾਲਾ ਰੇਡ ਪਾਉਣ ਨੂੰ ਵਾਧਾ ਹੋਇਆ। ਸਰਵ ਧੁੰਨ ਦੇ ਨਾਲ ਕਹਿੰਦੇ ਗੂੜੀਆਂ ਰਿਸ਼ਤੇਦਾਰੀਆਂ, ਤੇ ਆਹ ਕਹਿੰਦੇ ਪੰਗਾ ਕਿਹਦੇ ਨਾਲ ਹੈ, ਪੰਗਾ ਕਿਹਦੇ ਨਾਲ ਹੈ? ਇਹ ਕਹਿੰਦੇ ਉੱਪਲਾਂ ਵਾਲਾ ਅੱਚੀ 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 ਤੇ ਧੁੰਨ ਵਾਲਾ, ਆਹ ਅੱਚੀ ਤੇ ਧੁੰਨ ਵਾਲਾ ਤੇਜਵੀਰ। ਏ ਇੱਥੇ ਰੱਖੋ ਨੌਜਵਾਨਾਂ। ਉਧਰ ਸਾਡਾ ਭਰਾ ਕਹਿੰਦੇ ਹਰਪਾਲ ਗੋਦਵਾਲ ਜੱਜ ਮਣਾ ਨਾਲ ਵੀਰ ਸਾਡਾ ਤੇ ਮਨਦੀਪ ਲੱਧੂ, ਜਗਰੂਪ ਲੱਧੂ, ਹਰਵਿੰਦਰ ਜਾਂਦੀਆ, ਸੁੱਖ ਘਰਿਆਲਾ ਤੇ ਨਾਲ ਜੱਗਾ ਪੱਤੂ ਕਹਿੰਦੇ ਪ੍ਰੀਤ ਦੇ ਤਿੰਨ ਜੱਫੇ ਇਕਵੰਜਾ ਸੌ ਦੇ, ਪ੍ਰੀਤ ਦੇ ਤਿੰਨ ਜੱਫੇ ਇਕਵੰਜਾ ਸੌ ਦੇ।
ਆਓ ਪ੍ਰੀਤ ਦੇ ਤਿੰਨ ਜੱਫੇ ਕਹਿੰਦੇ ਇਕਵੰਜਾ ਸੌ ਦੇ। ਲੈ ਵੀ ਮਹਿਮੂਦਪੁਰੇ ਵਾਲੇ ਜੇ ਮੈਚ ਦਾ ਸਵਾਦ ਆ ਰਿਹਾ ਇੱਕ ਵਾਰੀ ਤਾੜੀਆਂ ਮਾਰ ਦਿਓ ਖੁੱਲ ਕੇ। ਆਪਣੇ ਕਹਿੰਦੇ ਤੇਜਪਾਲ, ਆਓ ਸੁਰ ਸਿੰਘ ਵਾਲਾ ਕਹਿੰਦੇ ਕਬੱਡੀ ਪਾ ਰਿਹਾ, ਪਰ ਮੇਰੇ ਮਿੱਤਰੋ ਆਹ ਸਰਦਾਰ ਟਹਿਲ ਸਿੰਘ ਗਿੱਲ ਦਾ ਬੇਟਾ ਭੂਰਿਆਂ ਵਾਲਾ ਗਿੰਦਰ ਕਹਿੰਦੇ ਆਓ ਸਾਹਮਣੇ ਕਹਿੰਦੇ ਖੜਕਾ ਦੜਕਾ ਖੜਕਾ ਦੜਕਾ ਲੱਗਦਾ ਹੋਇਆ ਜ਼ੋਰ ਤੇ ਤੇਜਪਾਲ ਨੇ ਕਹਿੰਦੇ ਇੱਕ ਲੱਖਾਂ ਦੇ ਅੰਕ ਦਾ ਵਾਧਾ ਕਰ ਦਿੱਤਾ।
ਉਹ ਖੜਕਾ ਜਾ ਸੁਣਿਆ। ਉਧਰ ਸਵਰਗੀ ਸਰਦਾਰ ਲਖਬੀਰ ਸਿੰਘ ਜੀ ਭੁੱਲਰ ਦੇ ਨਾਮ ਤੋਂ ਪਿਆਰ ਪੁੱਜਾ। ਨੱਥਾ ਸਿੰਘ ਜੀ ਚੇਅਰਮੈਨ ਸਾਹਿਬ ਦੇ ਕਹਿੰਦੇ ਲੱਖ ਜਿਗਰ ਹੈ। ਉਧਰ ਬਹੁਤ ਵੱਡਾ ਮਾਣ ਨੱਥਾ ਸਿੰਘ ਜੀ ਚੇਅਰਮੈਨ ਸਾਹਿਬ ਦੇ ਪਰਿਵਾਰ ਵੱਲੋਂ ਪੁੱਜਾ, ਧੰਨਵਾਦ ਕਰਦੇ ਆਂ। ਤੇਜਵੀਰ ਦੀ ਰੇਡ, ਸਾਰਾ ਹੀ ਟੱਬਰ। ਨਹੀਂ ਮੈਂ ਕੱਲੀ ਤੇ ਮਲਾਜੇਦਾਰ ਵਾਲੇ, ਮੈਂ ਕਿਹਦਾ ਕਿਹਦਾ ਮਾਣ ਰੱਖ ਲਾਂ। ਨਹੀਂ ਮੈਂ ਕੱਲੀ ਤੇ ਮਲਾਜੇਦਾਰ ਵਾਲੇ, ਮੈਂ ਕਿਹਦਾ ਕਿਹਦਾ ਮਾਣ ਰੱਖ ਲਾਂ। ਦਿਲਬਾਗ ਸਰਪੰਚ ਦਾ ਕਹਿੰਦੇ ਚਾਰ ਹੀ ਚੁੱਕਿਆ ਜਾਂਦਾ। ਧਰਮਿੰਦਰ ਲਾਡੀ ਜੈਲਦੀਰ ਜੈਲਦਾਰ ਤੇ ਜੱਸ ਕਹਿੰਦੇ ਸੇਵਾਦਾਰ। ਦਿਲਬਾਗ ਸਰਪੰਚ ਜਸਪਾਲ ਭੁੱਲਰ, ਜਰਨੈਲ ਸਿੰਘ ਜੀ, ਜਰਨੈਲ ਸਿੰਘ ਜੀ ਤੇ ਨਾਲ ਗੋਪੀ ਸੁਖਰਾਜ ਤੇ ਤਰਸੇਮ ਸਾਡੇ ਵੀਰ ਹੈ। ਜੱਸ ਹੱਟੀ ਵਾਲਾ ਯਾਰਾਂ ਦਾ ਯਾਰ ਹੈ, ਬਹੁਤ ਵੱਡੇ ਮਾਣ ਪਿਆਰ। ਪੁਆਇੰਟ ਕਹਿੰਦੇ ਧਾਵੀ ਦੇ ਪ੍ਰੀਤ ਤੇਰੇ ਤਿੰਨ ਦੋ ਇਕਵੰਜਾ ਸੌ ਦੇ ਜਾਂਡੀ ਆ, ਕਹਿੰਦਾ ਦੋ ਇਕਵੰਜਾ ਸੌ ਦੇ ਆ। ਜੱਗਾ ਜੰਮਿਆ ਤੇ ਮਿਲਣ ਵਧਾਈਆਂ ਤੇ ਵੱਡਾ ਹੋ ਕੇ ਕੌਡੀ ਖੇਡਦਾ।
ਆਓ ਸਾਹਮਣੇ ਕਹਿੰਦੇ ਵੱਡਾ ਹੋ ਕੇ ਕੌਡੀ ਖੇਡਦਾ। ਉਧਰ ਕਹਿੰਦੇ ਨਾਨਕ ਭੁੱਲਰ ਫਰਾਂਸ ਲਾਈਵ ਤਾਰਾਂ ਜੋੜੀ ਬੈਠਾ। ਦਿਲ ਦੀਆਂ ਗਹਿਰਾਈਆਂ ਤੋਂ ਵੱਡਾ ਧੰਨਵਾਦ। ਆਓ ਫਰੰਦੀਪੁਰੀਓ ਗੋਪੀ ਮੇਰੇ ਮਿੱਤਰੋ, ਆਓ ਜੱਗਾ ਤੇ ਗੋਪੀ, ਗੋਪੀ ਤੇ ਜੱਗਾ, ਲੱਗਦਾ ਹੋਇਆ ਜ਼ੋਰ ਹੁੰਦੀ ਬੱਲੇ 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 ਬੱਲੇ, ਤਾੜੀਆਂ ਮਾਰਦੇ ਮਹਿਮੂਦਪੁਰੀਓ।
ਓ ਕੌੜਾ ਮਾਰ ਮਾਰ ਡੰਡ ਲੋਹਾ ਕਰ ਲਿਆ ਸਰੀਰ ਨੂੰ, ਮਨ ਵਿੱਚ ਧਾਰ ਲਿਆ ਜੱਟ ਨੇ ਅਖੀਰ ਨੂੰ। ਆਹ ਦੁਨੀਆ ਇਦਾਂ ਨਹੀਂ ਮੰਨਦੀ, ਇੱਕ ਦੇ ਜ਼ੋਰ ਨਾਲ ਮਨਾਉਣੀ ਪੈਣੀ ਆ। ਬਣ ਕੇ ਦੋ ਹਜ਼ਾਰ ਗਿਆਰਾਂ ਵਾਲਾ ਗੋਪੀ ਸੁੱਕਿਆ, ਖੇਡ ਵਿਖਾਉਣੀ ਪੈਣੀ ਆ। ਉਹ ਜਿਹੜੇ ਜਿਹੜੇ ਕਹਿੰਦੇ ਗੋਪੀ ਪੂਰਾ ਫੇਟਾ, ਲਲਕਾਰਾ ਜਾ। ਆਓ ਲਲਕਾਰੇ ਵੱਜ ਗਏ, ਉਹ ਲਲਕਾਰੇ ਵੱਜ ਗਏ, ਉਹ ਲਲਕਾਰੇ ਵੱਜ ਗਏ, ਆਓ ਲਲਕਾਰੇ ਵੱਜ ਗਏ, ਭੰਗੜੇ ਪੈ ਗਏ। ਆ ਨਵੇਂ ਪਿੰਡੀਏ ਰਵੀ ਦੇ ਪਿੰਡੋਂ ਆ। ਰਵੀ ਕੱਲੀਆਂ ਸੀਟੀਆਂ ਨਹੀਂ ਮਾਰਦਾ, ਇਹ ਕਾਪੀ ਦੀ ਕਾਪੀ ਦੀ ਹਿੱਕ ਦੇ ਕਹਿੰਦੇ ਪੰਚਾਇਤਾਂ ਦੇ ਮਤੇ ਵੀ ਪਾਉਂਦਾ। ਇਹ ਸਰਪੰਚਾਂ ਦਾ ਕਹਿੰਦੇ ਮੋਢਿਆ ਜੱਟ ਕਹਿੰਦੇ ਉਹ ਸੈਕਟਰੀ ਹੈ, ਪੰਚਾਇਤ ਸੈਕਟਰੀ ਸਭ ਤੋਂ ਵੱਧ ਕਹਿੰਦੇ ਮੁਨਾਫੇ ਵਾਲਾ ਮੁਨਾਫੇ ਵਾਲਾ ਮਹਿਕਮਾ। ਔਰ ਨਵੇਂ ਪਿੰਡੀਏ ਬਾਊ ਦੀ ਰੇਡ ਪਈ ਹੋਈ ਹੈ। ਮੰਨਾ ਕਹਿੰਦੇ ਸਾਡਾ ਵੀਰ ਉਹ ਨਵੇਂ ਪਿੰਡੀਆਂ ਵਿਦੇਸ਼ਾਂ ਦੀ ਧਰਤੀ ਤੇ ਵਸਿਆ, ਬੁੱਢਾ ਸਿੰਘ ਚੱਠੂ ਦਾ ਪੋਤਰਾ, ਇਹ ਮਾਸੀ ਭੂਆ ਦੇ ਪੁੱਤ ਤੇ ਆਹ ਮੁੰਡਾ ਕਹਿੰਦੇ ਬੋਲੀਆਂ ਵਾਲਾ ਟਰਾਈ ਕਰਦਾ। ਆਓ ਗਿਆ, ਆਓ ਗਿਆ ਨਵੇਂ ਪਿੰਡੀਆ, ਆਓ ਗਿਆ ਛੋਟਿਆ ਵੀਰਾ, ਮੀਰਾ ਕੋਟੀਆ ਫੇਰ ਆ ਗਿਆ।
ਆਓ ਦਿਲ ਸ਼ੇਰ ਕਹਿੰਦੇ ਸ਼ੇਰਾ ਮੀਰਾ ਕੋਟੀਆਂ ਕਬੱਡੀ ਪਾ ਰਿਹਾ ਹੈ। ਮੀਰੇ ਕੋਟੀਏ ਸ਼ੇਰੇ ਦੀ ਕਹਿੰਦੇ ਕਬੱਡੀ ਪੈ ਰਹੀ ਹੈ ਮੇਰੇ ਮਿੱਤਰੋ। ਵੇਖਾਂਗੇ ਸਾਹਮਣੇ ਆਓ ਸੋਖਿਆ ਕਹਿੰਦੇ ਦੁਬਲੀ ਵਾਲਾ, ਵੇਖਾਂਗੇ ਮੇਰੇ ਮਿੱਤਰੋ। ਆਓ ਤਕੜਾ ਜੱਫਾ ਲੱਗ ਚੁੱਕਿਆ ਹੈ। ਸੁੱਖ ਕਹਿੰਦੇ ਦੁਬਲੀ ਵਾਲਾ ਬੱਲੇ ਬੱਲੇ ਕਰਾ ਗਿਆ।
ਕਹਿੰਦੇ ਇੱਕੋ ਮਿੰਟ, ਲੱਖਾ ਮਮੂਦਪੁਰੀਆ ਕਹਿੰਦਾ ਗੋਪੀ ਦਾ ਨਹੀਂ ਤਿੰਨ ਨਹੀਂ ਵੀਰ, ਇੱਕੋ ਤੇ ਕਰੀਏ ਯਾਰ, ਸਵਾਦ ਫੇਰ ਆਉਂਦਾ। ਪੁੱਛ ਲਾ, ਇਹ ਸੁਪਰਸਟਾਰ ਹੈ। ਦੋਹਾਂ ਦੇ ਇੱਕ ਹਜ਼ਾਰ, ਫਰੰਦੀਪੁਰੀਏ ਦੇ ਦੋ ਇੱਕ ਹਜ਼ਾਰ ਦੇ ਆ। ਆਹ ਤੱਕ ਦੇ ਖੇਡ ਮੈਦਾਨ 'ਚ ਸਿਰੇ ਦੀ ਟੱਕਰ। ਏ ਬੱਬਿਆ ਮੁੰਡਾ ਗਿਆ, ਬੱਬਿਆ ਸੰਭਲ ਮੁੰਡਾ ਗਿਆ, ਬੱਬਿਆ ਸੰਭਲ ਮੁੰਡਾ ਗਿਆ, ਆ ਬੱਬਿਆ ਸੰਭਲ ਮੁੰਡਾ ਗਿਆ, ਉਹ ਮੁੰਡਾ ਗਿਆ, ਆਓ ਗਿਆ ਕੀੜੀ ਫਗਾਨੇ ਵਾਲਾ, ਹੋ ਗਿਆ ਲਖਿਆ, ਸਮਝ ਗਿਆ ਤੇਰੀਆਂ ਰਮਜਾਂ ਮੈਂ। ਕਹਿੰਦਾ ਸੋ ਗਿਆ ਕਰਦੇ ਦੋ ਦੇ ਕਰਦੇ, ਕਹਿੰਦਾ ਨੋਟਾਂ ਦੀ ਕਿਰਪਾ ਪੂਰੀ ਬਾਬੇ ਰੇੜੇ ਸ਼ਾਹ ਦੀ। ਸਾਡੇ ਚੇਅਰਮੈਨ ਨੱਥਾ ਸਿੰਘ ਜੀ,
ਲਓ ਸਾਹਮਣੇ ਕਹਿੰਦੇ ਪ੍ਰੀਤ, ਆਓ ਪ੍ਰੀਤ ਬੱਲੇ ਬੱਲੇ ਕਰਾ ਗਿਆ।
ਸਾਡੇ ਗੁਰਨਵਾਜ ਭੁੱਲਰ ਤੇ ਨੱਥਾ ਸਿੰਘ ਜੀ ਚੇਅਰਮੈਨ ਦਿਲ ਦੀਆਂ ਇਹ ਆ ਇੱਥੇ ਰੱਖੋ, ਦੋ ਇਕਵੰਜਾ ਸੌ ਦੇ ਐ, ਦੋ ਇਕਵੰਜਾ ਸੌ ਦੇ ਐ। ਲਓ ਸਿਰੇ ਦੀ ਟੱਕਰ ਇੱਕ ਬੇਨਤੀ ਹੁਣ ਕਰਦੇ ਆ। ਹੇ ਫਰੰਦੀਪੁਰੀਆ, ਫਰੰਦੀਪੁਰੀਆ ਦੇ ਗੋਰਾ ਗੜਾ ਰਾਜੋਗੇ ਪਿੰਡ ਵਾਲਾ, ਹੇ ਇੱਥੇ ਰੱਖੋ ਨੌਜਵਾਨਾਂ, ਇੱਥੇ ਰੱਖ। ਓਏ ਹੋਏ, ਦੇਖੀ ਯਾਰ, ਪਿਆਰ ਨਾਲ ਪਿਆਰ ਨਾਲ ਪਿਆਰ ਨਾਲ, ਜਿੱਦ ਨਾਲ ਮਸਲੇ ਵਿਗੜ ਜਾਂਦੇ ਆ, ਰਾਜੀਨਾਮਾ ਕਰ ਲੋ ਨਿਬੜ ਜਾਂਦੇ। ਇੱਕ ਹੁਣ ਮੈਂ ਬੇਨਤੀ ਕਰਦਾ ਭਰਾ ਯਾਰ, ਮੈਚ ਬੋਲ ਲੈਣ ਦੋ, ਉਹਨੂੰ ਪੈਸੇ ਰਹਿਣ ਦੋ, ਬਹੁਤ ਹੋ ਗਏ ਪੈਸੇ ਰਹਿਣ ਦੋ, ਮੈਚ ਬੋਲ ਲੈਣ ਦੋ। ਮੈਚ ਬਾਹਲਾ ਤਗੜਾ, ਬਹੁਤ ਵੱਡੇ ਮਾਣ ਪਿਆਰ ਤਰਸੇਮ ਸਿੰਘ ਜੀ ਵਪਾਰੀ, ਨੱਥਾ ਸਿੰਘ ਜੀ ਚੇਅਰਮੈਨ ਸਾਹਿਬ ਦੇ, ਭੁੱਲਰ ਸਾਹਿਬ ਉਹਨਾਂ ਵੱਲੋਂ ਪੰਜਾਹ ਰੁਪਈਏ ਦਾ ਵੱਡਾ ਮਾਣ ਪੁੱਜਾ, ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦੇ ਆ। ਬਹੁਤ ਸਤਿਕਾਰਯੋਗ ਵੀਰ, ਇੱਕ ਬੇਨਤੀ ਆ, ਕਿਰਪਾ ਕਰਕੇ ਯਾਰ ਉਹਨੂੰ ਪੈਸੇ ਰਹਿਣ ਦਿਓ, ਕਬੱਡੀ ਦਾ ਮੈਚ ਬੋਲ ਲੈਣ ਦਿਓ। ਆਹ ਟੱਕਰ ਸਿਰੇ ਦੀ ਹੈ। ਉਧਰ ਸਾਡਾ ਵੀਰ ਕਹਿੰਦੇ ਛਤਰਪਾਲ ਸਿੰਘ ਜੀ, ਆਹ ਕਹਿੰਦੇ ਭੁੱਲਰ ਸਾਹਿਬ ਦੇ ਪੋਤਰੇ, ਜਾ ਵਸਿਆ ਕੈਨੇਡਾ, ਪਰ ਆ ਭੂਰੇ ਪਿੰਡ ਦਾ ਗਿੰਦਰ, ਹੇ ਗਿੰਦਰਾ, ਆਹ ਗਿੰਦਰਾ ਮੁੰਡਾ ਗਿਆ, ਉਹ ਨਵੀਂ ਜੀ ਉਮਰ ਦਾ ਮੁੰਡਾ ਆਓ ਗਿਆ, ਆਓ ਗਿਆ, ਆਓ ਗਿਆ, ਆਓ ਗਿਆ।
ਆਓ ਸਾਹਮਣੇ ਕਹਿੰਦੇ ਤੇਜਵੀਰ ਧੁੰਨਾ ਵਾਲਾ ਕਬੱਡੀ ਪਾ ਰਿਹਾ ਹੈ। ਅੱਜ ਕਹਿੰਦੇ ਮਹਿਮੂਦਪੁਰ ਦੀ ਧਰਤੀ ਤੇ ਸਿਰਾ ਹੋ ਰਿਹਾ ਹੈ। ਅੱਜ ਕਹਿੰਦੇ ਮੇਲਾ ਬਾਬਾ ਰੇੜੇ ਸ਼ਾਹੀਆਂ ਦਾ ਤੇ ਕਹਿੰਦੇ ਸਿਰਾ ਹੋ ਰਿਹਾ ਮੇਰੇ ਮਿੱਤਰੋ। ਆਓ ਬੌਲੀਆਂ ਪਿੰਡ ਵਾਲਾ ਕਹਿੰਦੇ ਆਓ ਕਰਾਉਂਦਾ ਬੱਲੇ ਬੱਲੇ, ਵਾਹ ਤੇਰੇ ਨੌਜਵਾਨਾਂ।
ਲਖਿਆ ਲਖਿਆ ਭਾਵੇਂ ਟੀਮਾਂ ਲੇਟ ਆਈਆਂ ਗਿੰਦਿਆ, ਪਰ ਕਸਰਾਂ ਕੱਢੀ ਜਾਂਦੇ ਆ, ਕਸਰਾਂ ਕੱਢੀ ਜਾਂਦੇ ਆ। ਉਹ ਬੈਠਾ ਲਾਖਣੇ ਪਿੰਡ ਵਾਲਾ ਖਿੰਦਾ, ਜਿਹਨੇ ਕਹਿੰਦੇ ਕਿਸੇ ਵੇਲੇ ਜਾਫੀ ਚੁੱਕ ਕੇ ਢੇਰੀਆਂ ਤੋਂ ਪਾਰ ਕਰਾਇਆ। ਆਹ ਲਾਖਣੇ ਦੇ ਹਰਚੰਦ ਦੀਆਂ ਗੱਲਾਂ ਹੁੰਦੀਆਂ, ਬਾਊ ਪਰੀਨ ਉਹਨਾਂ ਦੀਆਂ ਗੱਲਾਂ ਹੁੰਦੀਆਂ, ਤੇ ਗੁਰਪ੍ਰੀਤ ਨੰਬਰਦਾਰ ਹੋਣੀ ਸਾਡੇ ਵੀਰ ਐ, ਤੇ ਨਾਲ ਕਹਿੰਦੇ ਆਹ ਨਛੱਤਰ ਸਾਡਾ ਵੀਰ ਫੌਜੀ ਹੋਣੀ ਕਬੱਡੀ ਨੂੰ ਵੱਡਾ ਪਿਆਰ ਦਿੰਦੇ ਆ। ਇੰਦਰਜੀਤ ਸਿੰਘ ਜੀ ਯੂ ਐਸ ਏ ਕਹਿੰਦੇ ਵੀ ਭੂਰਿਆਂ ਵਾਲੇ ਗਿੰਦਰ ਦੇ ਦੋ ਜੱਫੇ ਪੰਦਰਾਂ ਸੌ ਦੇ, ਇੱਕ ਹੱਥ ਜੋੜ ਕੇ ਬੇਨਤੀ, ਗਰਾਊਂਡ ਕਲੀਅਰ ਕਰ ਦਿਓ ਯਾਰ। ਬਾਈ ਕੋਈ ਨਹੀਂ ਸੁਣਦਾ ਮਮੂਦਪੁਰ ਤੋਂ, ਤੁਹਾਨੂੰ ਪਤਾ ਹੀ ਆ ਮੇਲਾ ਬਾਬੇ ਰੇੜੇ ਸ਼ਾਹ ਦਾ, ਉਹ ਕੋਈ ਨਹੀਂ ਸੁਣਦਾ ਇੱਥੇ। ਅੰਨਾ ਮਾਰੇ ਅੰਨੀ ਨੂੰ, ਘਸੁੰਨ ਵੱਜੇ ਥੰਮੀ ਨੂੰ, ਉਹ ਗੱਲ ਹੁੰਦੀ ਏ। ਮੈਂ ਤਾਂ ਬੇਨਤੀ ਖੁਦ ਕਰਦਾ ਯਾਰ, ਮੈਂ ਨਾ ਪੈਰੀਂ ਹੱਥ ਲਵਾ ਲਓ, ਗਰਾਊਂਡ ਕਲੀਅਰ ਕਰ ਦਿਓ। ਦਿਲਬਾਗ ਸਿਆਂ ਕਿੱਥੇ ਸਰਪੰਚ ਮੇਰਾ ਯਾਰ ਦਿਲਬਾਗ ਸੋ, ਕਰੀਏ ਬੇਨਤੀ ਯਾਰ, ਕੱਲੇ ਕੱਲੇ ਨੂੰ ਬੇਨਤੀ ਕਰ ਦਿਓ, ਸੇਵਾਦਾਰਾਂ ਨੂੰ ਬੇਨਤੀ ਹੈ, ਗਰਾਊਂਡ ਕਲੀਅਰ ਕਰ ਦਿਓ, ਮੈਚ ਬਾਹਲਾ ਤਕੜਾ ਮਮੂਦਪੁਰੀਓ। ਓਏ ਆਹ ਦਾ ਚਾਰ ਲੱਖ ਦੇ ਦੋ ਤਾਂ ਨਹੀਂ ਇਹੋ ਜਿਹਾ ਮੈਚ ਹੁੰਦਾ। ਦਿਲਬਾਗ ਸਿਆਂ ਤੇਰੇ ਸੇਵਾਦਾਰ ਵੀਰ ਯਾਦ ਕਰਦੇ ਆ, ਜੱਸਾ ਭਰਾ ਸਾਡਾ ਹੱਟੀ ਵਾਲਾ, ਤੇ ਨਾਲ ਕਹਿੰਦੇ ਸਵਰਗੀ ਲਖਬੀਰ ਸਿੰਘ ਜੀ ਭੁੱਲਰ ਦੇ ਵੀਰ ਐ, ਜੱਸ ਦੇ ਜੀਤ, ਉਹਨਾਂ ਵੱਲੋਂ ਬਹੁਤ ਵੱਡਾ ਮਾਣ ਪਿਆਰ ਪੁੱਜਾ। ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦੇ ਆ ਸਾਡੇ ਵੀਰ ਐ। ਇੱਕ ਬੇਨਤੀ ਕਰ ਦਈਏ ਯਾਰ, ਆਪਾਂ ਖੁਦ ਚੱਲ ਕੇ ਬੇਨਤੀ ਕਰ ਦਈਏ।
ਉਹਨੂੰ ਬਾਬੇ ਰੇੜੇ ਸ਼ਾਹ ਦੀ ਸਹੁੰ ਜਿਹੜਾ ਕਲੀ ਵਾਲੀ ਲਾਈਨ ਨਾ ਛੱਡੇ ਯਾਰ, ਉਹਨੂੰ ਸਹੁੰ ਆ ਪੀਰ ਬਾਬਾ ਰੇੜੇ ਸ਼ਾਹ ਦੀ ਜਿਹੜਾ ਕਲੀ ਵਾਲੀ ਲਾਈਨ ਨਾ ਛੱਡੇ। ਮੁਲਾਜ਼ਮ ਵੀਰਾਂ ਨੂੰ ਬੇਨਤੀ ਆ ਵੀ ਤੁਸੀਂ ਪਿੱਛੇ ਕਰੋ ਯਾਰ, ਜੇ ਸੇਵਾਦਾਰ ਅੜੇ ਕੀਤੇ ਤੇ ਫਿਰ ਗੁੱਸਾ ਕਰਨਾ, ਔਰ ਤਾਂ ਫਿਰ ਸੇਵਾਦਾਰ ਕਹਿੰਦੇ ਫਿਰ ਕੀ ਕੀਤੇ ਤੁਸੀਂ ਦੱਸੋ। ਲਓ ਲਾਡੀ ਕਹਿੰਦੇ ਸਭਰਾ ਪਿੰਡ ਵਾਲਾ, ਇਹ ਜੋਤੇ ਦਾ ਪੇਂਡੂ ਹੈ, ਭਰਾ ਕਹਿੰਦੇ ਦੁਬਲੀ ਵਾਲਾ ਟਰਾਈ ਕਰਦਾ, ਆਹ ਮੁੰਡਾ ਵਾਟਾਂ ਵੜਦਾ ਜਾਂਦਾ। ਪੁਆਇੰਟ ਧਾਵੀ ਦਾ। ਬਾਰਾਂ ਤਰੀਕ ਪੰਜ ਵੜਦੇ ਚ ਰੌਣਕਾਂ ਲੱਗਣੀਆਂ, ਬਿੰਦਰ ਸੋਹਲ ਨਹੀਂ ਸੱਦੇ ਦਿੰਦੇ ਐ, ਭਾਗਾ ਸੋਹਲ ਤੇ ਬਾਬਾ ਗੁਲਾਬਵੀਰ ਸਿੰਘ ਜੀ ਵੱਡੇ ਸੱਦੇ ਦਿੰਦੇ ਆ। ਬਾਰਾਂ ਤਰੀਕ ਪੰਜ ਵੜਦੇ ਚ ਗਿੜਦਾ ਪੈਣਾ ਕਬੱਡੀ ਦਾ ਮਿੱਤਰੋ। ਆਹ ਲਾਡੀ ਭਰਾ ਦੇ ਪਿੰਡ ਤੱਕਦੇ ਕਹਿੰਦੇ ਦਿਆਲਪੁਰੀਆ ਜੱਗਾ ਫਰੰਦੀਪੁਰੀਆ, ਆਹ ਦੋ ਇੱਕ ਹਜ਼ਾਰ ਦੇ ਮਮੂਦਪੁਰੀਆ ਲੱਖਾ ਕਹਿੰਦਾ ਆਪ ਹੀ ਭਰਾ ਨੇ ਵੱਡੀ ਕਬੱਡੀ ਖੇਡੀ ਐ। ਆਹ ਤੱਕ ਦੇ ਖੇਡ ਮੈਦਾਨ ਦੇ ਵਿੱਚ ਆਹ ਕਹਿੰਦੇ ਤਾਜੇ ਚੱਕੀਆ, ਆਹ ਤਾਜੇ ਚੱਕੀਆ। ਕੋਈ ਗੱਲ ਨਹੀਂ ਰਵੀ ਭਰਾ, ਥੋੜਾ ਫੈਸਲਾ ਧਿਆਨ ਦੇ ਨਾਲ। ਲਓ ਸਿਰੇ ਦੀ ਟੱਕਰ ਆ ਭੁੱਲਿਆ, ਆਹ ਦੇਖ ਕਬੱਡੀ ਦਾ ਮੈਚ ਕਹਿੰਦੇ ਗਿੜਦਾ ਪੈਂਦਾ ਖੇਡ ਮੈਦਾਨ ਦੇ ਵਿੱਚ ਗੱਭਰੂ ਕਹਿੰਦੇ ਆਹ ਮੀਰਾਂ ਕੋਟੀਆ ਸ਼ਮਸ਼ੇਰ ਕੁਲਵੀਰ ਸਿੰਘ ਜੀ ਜਈ ਪੰਜਾਬ ਰੋਜ਼ ਬਿਜਲੀ ਬੋਰਡ ਭਿੱਖੀ ਪਿੰਡੀਆ ਸਾਡਾ ਭਰਾ ਕਬੱਡੀ ਨੂੰ ਕਹਿੰਦੇ ਵੱਡਾ ਪਿਆਰ ਦਿੰਦਾ। ਆਹ ਮਮੂਦਪੁਰੀਆ ਪਿੰਡ ਤਾਂ ਹੈ ਹੀ ਕਬੱਡੀ ਦੀ ਨਰਸਰੀ ਹੈ।
ਹਲੇ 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 ਧੰਨਵਾਦ ਆ ਸਾਊਂਡ ਵਾਲਿਆ ਭਰਾ, ਇੱਕ ਬੇਨਤੀ ਆ, ਕਿਰਪਾ ਕਰਕੇ ਯਾਰ ਗਰਾਊਂਡ ਕਲੀਅਰ ਕਰੋ ਯਾਰ। ਉਹਨੂੰ ਪੀਰ ਬਾਬਾ ਰੇੜੇ ਸ਼ਾਹ ਦੀ ਕਸਮ ਆ, ਜਿਹੜਾ ਯਾਰ ਗਰਾਊਂਡ ਗਰਾਊਂਡ ਨਾ ਕਲੀਅਰ ਕਰੇ, ਜਿਹੜਾ ਗਰਾਊਂਡ ਨਾ ਕਲੀਅਰ ਕਰੇ ਉਹਨੂੰ ਸਹੁੰ ਹੈ। ਆਹ ਤੱਕ ਦੇ ਖੇਡ ਮੈਦਾਨ 'ਚ ਦੋ ਨੰਬਰ ਤੋਂ ਮੁੰਡਾ, ਪਰ ਸੁਰ ਸਿੰਘ ਆ ਵਾਟਾਂ ਵੜਦਾ ਹੁੰਦਾ। ਆਹ ਫਰੰਦੀਪੁਰੀਏ ਨੇ ਕਹਿੰਦੇ ਪੁੱਤਾਂ ਨਾਲੋਂ ਵੱਧ ਪਿਆਰ ਦਿੱਤਾ ਆਹ ਗੱਭਰੂ ਨੂੰ। ਮੈਚ ਦਾ ਮੇਰਾ ਖਿਆਲ ਆ ਭੁੱਲਿਆ ਹਾਫ ਸਮੇਂ ਦੇ ਦੱਸਿਓ ਸਕੋਰ ਕਿੰਨੇ ਕਿੰਨੇ ਆ। ਵਿਸ਼ਾਲ ਕੈਰੋ ਸਾਡਾ ਵੀਰ ਹੈ, ਕਹਿੰਦਾ ਵੀ ਜਿਗਰੀ ਯਾਰ ਸੁੱਗਿਆ ਜਾ ਵਸਿਆ ਯੂ ਐਸ ਏ ਦੀ ਧਰਤੀ ਤੇ, ਤੇ ਚੰਦਰੇ ਦੇ ਬਾਝੋਂ ਦਿਲ ਨਹੀਂ ਲੱਗਦਾ, ਯਾਰਾਂ ਬਾਝਾਂ ਦਿਲ ਨਹੀਂ ਲੱਗਦਾ ਵਿਸ਼ਾਲ। ਜਦੋਂ ਯਾਰ ਜਦੋਂ ਸੱਜੀਆਂ ਖੱਬੀਆਂ ਬਾਹਾਂ ਨਾਲ ਹੋਣ ਤੇ ਹੌਸਲੇ ਵੱਧ ਜਾਂਦੇ ਐ। ਪਰ ਮੱਖਣ ਸੰਧੂ ਥੋੜੇ ਦਿਨਾਂ ਦਾ ਕੋਈ ਨਹੀਂ, ਵਾਪਸੀ ਫੇਰ ਯੂ ਐਸ ਏ ਤੋਂ ਆਵੇਗਾ। ਵਿਸ਼ਾਲ ਕੈਰੋ ਨਾਲ ਗੂੜਾ ਪਿਆਰ ਹੈ। ਘਰਿਆਲੇ ਦੇ ਪੁਆਇੰਟ ਆ ਜੀ ਪੰਦਰਾਂ ਤੇ ਸਾਢੇ ਸਤਾਰਾਂ ਪੁਆਇੰਟ ਆ ਫਰੰਦੀਪੁਰ ਦੇ। ਜ਼ੋਰ ਦੇ ਨਹੀਂ ਤਾੜੀ ਮਾਰ ਦੋ। ਪੰਦਰਾਂ ਤੇ ਸਾਢੇ ਸਤਾਰਾਂ। ਕਾਲੇ ਡਬਈ ਵੱਲੋਂ ਚਾਨਣ ਨੂੰ ਕਹਿੰਦੇ ਮੁੰਦਰੀ ਨਾਲ ਸਨਮਾਨ ਹੋਣਾ। ਰਾਜ ਮਿਸਤਰੀ ਤੇ ਗੋਰਾ ਪ੍ਰਧਾਨ ਉਹਨਾਂ ਭਰਾਵਾਂ ਵੱਲੋਂ ਚਾਨਣ ਦਾ ਦੇਸੀ ਘਿਓ ਦੇ ਟੀਨ ਦੇ ਨਾਲ ਸਨਮਾਨ ਹੋਣ ਜਾ ਰਿਹਾ। ਸਾਰੇ ਭਰਾਵਾਂ ਨੂੰ ਬੇਨਤੀ, ਆਪਾਂ ਮਾਣ ਸਨਮਾਨ ਕਰ ਦਈਏ। ਮੈਨੂੰ ਇੱਕ ਆ ਗਰੀਬ ਦਾ ਬੋਲਣ ਦਿਓ ਯਾਰ। ਆ ਮੇਰਾ ਵੀਰ ਹੈ, ਲੈ ਵੀ ਲੈ ਵਾਲਿਆ ਕੈਮਰਾ ਮੇਰੇ ਵੱਲ ਕਰੀ। ਆ ਵੀਰ ਹੈ, ਘਰ ਵਾਲੀ ਦੇ ਕਹਿੰਦੇ ਵੀ ਬੱਚਾ ਹੋਣ ਵਾਲਾ ਸੀਗਾ ਤੇ ਬੱਚਾ ਪੂਰਾ ਹੋ ਗਿਆ ਤੇ ਵੱਡਾ ਆਪਰੇਸ਼ਨ ਹੋਇਆ ਵੀ ਘਰ ਵਾਲੀ ਦੇ ਇੰਨੇ ਪੈਸੇ ਲੱਗੇ ਆ ਵੀ ਮੈਂ ਪੈਸੇ ਲਾਉਣ ਜੋਗਾ ਹੈ ਨਹੀਂ, ਵੀ ਘਰ ਦੇ ਭਾਂਡੇ ਵੀ ਵੇਚਤੇ ਆ। ਜਿੰਨੀ ਜੋਗੇ ਉਹ ਭਰਾ ਤੁਹਾਨੂੰ ਪਤਾ ਮਜਬੀ ਸਿੱਖ ਬਰਾਦਰੀ ਨਾਲ ਸੰਬੰਧ ਰੱਖਦਾ, ਕਹਿੰਦਾ ਸੁੱਗਿਆ ਇੱਕ ਦਿਨ ਦਿਲ ਕਰਦਾ ਸੀ ਵੀ ਜਿਹੜੇ ਕੋਠੇ ਤੇ ਗਾਡਰ ਨਾ ਉਹ ਵੀ ਲਾਹ ਕੇ ਵੇਚਦਾ ਤੇ ਤਰਪਾਲ ਪਾ ਕੇ ਗੁਜ਼ਾਰਾ ਕਰ ਲਾਂ, ਪਰ ਰੋਟੀਆਂ ਪਕਾਉਣ ਵਾਲੀ ਜੀਵਨ ਸਾਥਣ ਬਾਜੇ। ਜਿੰਨੀ ਜੋਗੇ ਦਾ ਮਾਣ ਸਨਮਾਨ ਜ਼ਰੂਰ ਕਰਿਓ ਯਾਰ, ਜਿੰਨੀ ਜੋਗੇ ਹੋ ਜ਼ਰੂਰ ਮਾਣ ਸਨਮਾਨ ਕਰਿਓ। ਉਧਰ ਸਾਡਾ ਜਸਕਰਨ ਅਲਗੋਂ ਕੋਠੀ ਜਿਹਦਾ ਪਿਆਰ ਫਰੰਦੀਪੁਰੀਏ ਦੇ ਨਾਲ, ਮੀਰਪੁਰੀਏ ਭਿੰਦੇ ਨਾਲ ਭਰਾਵਾਂ ਵਾਲਾ ਪਿਆਰ ਹੈ। ਪਰ ਆਹ ਤੱਕ ਦੇ ਖੇਡ ਮੈਦਾਨ ਦੇ ਵਿੱਚ ਗੱਭਰੂ ਕਹਿੰਦੇ ਆਹ ਤਲਵੰਡੀ ਚੌਧਰੀਆਂ ਵਾਲਾ, ਪਰ ਦੂਜੀ ਸਾਈਡ ਤੇ ਆਹ ਚੰਦਰਾ ਕੌਣ ਆ ਜਿਹੜਾ ਕੈਂਚੀ ਪਾ ਕੇ ਬਹਿ ਗਿਆ, ਇਹ ਦੁੱਬਲੀ ਵਾਲਾ।
ਲਾਖਣੇ ਦਾ ਧੰਨ ਧੰਨ ਪੀਰ ਬਾਬਾ ਮੁਹੰਮਦ ਸ਼ਾਹ ਜੀ ਦਾ ਜੋੜ ਮੇਲਾ ਦਸ ਤੇ ਗਿਆਰਾਂ ਅਕਤੂਬਰ ਹੋਵੇਗਾ। ਇਹੋ ਕਬੱਡੀ ਹੋਵੇਗੀ ਦੋਵੇਂ ਦਿਨ, ਫਰੰਦੀਪੁਰ ਤੇ ਘਰਿਆਲਾ। ਇੱਕ ਬੇਨਤੀ ਆ, ਕਿਰਪਾ ਕਰਕੇ ਯਾਰ ਗਰਾਊਂਡ ਕਲੀਅਰ ਕਰ ਦਿਓ ਤੇ ਜਿਹੜਾ ਗਰਾਊਂਡ ਕਲੀਅਰ ਕਰ ਦਿਓ ਯਾਰ, ਮੈਚ ਕਰਾ ਲਓ।
ਕਿਰਪਾ ਕਰਕੇ ਗਰਾਊਂਡ ਜਿਹੜੀ ਆਪਾਂ ਕਲੀਅਰ ਕਰ ਦਈਏ।
ਸੁੱਖ ਭੁੱਲਰ ਫਰਾਂਸ, ਸੁੱਖ ਭੁੱਲਰ ਮਹਿਮੂਦਪੁਰਾ ਤੇ ਨਾਨਕ ਫਰਾਂਸ, ਭਰਾਵਾਂ ਵਾਲਾ ਪਿਆਰ ਤੇ ਮੇਜਰ ਭੁੱਲਰ, ਉਹਨਾਂ ਵੀਰਾਂ ਲੋ ਬਹੁਤ ਵੱਡਾ ਮਾਣ ਪੁੱਜਾ ਤੇਰੇ ਲੋ ਆ ਗਏ ਵੀਰ।
ਪਰਉਪਕਾਰੀ ਭਾਈ ਲੱਧੂ ਦੀ ਟੀਮ ਦਾ ਵੱਡਾ ਸਪਾਂਸਰ ਰੋਸ਼ਨ ਹੁੰਦਲ।
ਪਰਉਪਕਾਰੀ ਭਾਈ ਲੱਧੂ ਦੀ ਟੀਮ ਦਾ ਕਹਿੰਦੇ ਵੱਡਾ ਸਪਾਂਸਰ ਹੈ ਰੋਸ਼ਨ ਹੁੰਦਲ, ਸਾਡਾ ਵੀਰ ਹੈ। ਗਰਾਊਂਡ ਕਲੀਅਰ ਕਰ ਦਿਓ ਯਾਰ, ਮੈਚ ਬੋਲ ਲੈਣ ਦਿਓ। ਭਰਾਵਾਂ ਨੂੰ ਬੇਨਤੀ, ਨੂੰ ਪੈਸੇ ਰਹਿਣ ਦਿਓ, ਆਹ ਕਬੱਡੀ ਦਾ ਆਨੰਦ ਲੈ ਲਓ, ਆਹ ਕਬੱਡੀ ਦਾ ਆਨੰਦ ਲੈ ਲਓ। ਜਿੱਥੇ ਘਰਿਆਲਾ ਤੇ ਫਰੰਦੀਪੁਰ ਦੀਆਂ ਟੀਮਾਂ ਹੋਣ, ਦੁਨੀਆ ਭੰਗੜੇ ਪਾਉਂਦੀ ਐ, ਪਰਨੇ ਘੁੰਮਦੇ ਐ। ਉਹ ਮਮੂਦਪੁਰੀਓ ਘੁਮਾ ਦਿਓ ਪਰਨੇ ਜੇ। ਆਹ ਪੈ ਗਿਆ, ਪੈ ਗਿਆ ਭੰਗੜਾ, ਵੱਜਦੇ ਸੀ ਲਲਕਾਰੇ, ਹੋ ਗਿਆ ਕੀ ਮਿੱਤਰਾ, ਪੈਂਦੇ ਬਿਨਾ ਢੋਲ ਤੋਂ ਭੰਗੜੇ ਵੇ ਹੋ ਗਿਆ ਕੀ ਮਿੱਤਰਾ। ਆਹ ਪੈਂਦੇ ਬਿਨਾ ਢੋਲ ਤੋਂ ਭੰਗੜੇ ਹੋ ਗਿਆ ਕੀ ਮਿੱਤਰਾ। ਇਹ ਮਮੂਦਪੁਰੇ 'ਚ ਬਿਨਾ ਢੋਲ ਤੋਂ ਭੰਗੜੇ ਪਈ ਜਾਂਦੇ ਐ। ਲਾਖ ਨੇ ਕਹਿੰਦੇ ਦਸ ਤੇ ਗਿਆਰਾਂ ਅਕਤੂਬਰ ਹੋਵੇਗੀ ਕਬੱਡੀ ਦਾ ਵੱਡਾ ਮਹਾਂਕੁੰਭ ਹੋਣਾ। ਆਹ ਤੱਕ ਦੇ ਖੇਡ ਰੋਸ਼ਨ ਹੁੰਦਲ। ਪਰਉਪਕਾਰੀ ਭਾਈ ਲੱਦੇ ਦੀ ਟੀਮ ਨੂੰ ਕਹਿੰਦੇ ਸਾਰੀ ਨੂੰ ਸਪੋਰਟ ਆ ਤੇ ਵੱਡਾ ਸਰਪ੍ਰਾਈਜ਼ ਦਿੱਤਾ ਜਾਊਗਾ। ਪਰ ਆਹ ਨੌਜਵਾਨ ਕਹਿੰਦੇ ਫਰੰਦੀਪੁਰੀਆ ਤੇ ਜੱਗਾ ਦਿਆਲਪੁਰੀਆ, ਜੱਗਿਆ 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 ਜੱਗਿਆ। ਆਹ ਕਹਿੰਦੇ ਬਿੱਲੇ ਗਿੱਲ ਦੀਨੇ ਵਾਲੀਏ ਦਾ ਚਹੇਤਾ, ਜਿਹਨੂੰ ਕਹਿੰਦੇ ਰੂਪੀ ਕੌਣ, ਉਹ ਬਿੱਲੇ ਗਿੱਲ ਦੀਨੇ ਵਾਲੀਏ ਨੇ ਭਿੰਦਿਆ। ਸਪੈਸ਼ਲ ਤੌਰ ਤੇ ਜੱਟ ਲੰਡਨੋਂ ਚੱਲ ਕੇ ਆਇਆ, ਜੱਟ ਲੰਡਨ ਪਹੁੰਚ ਗਿਆ, ਪਿੱਛੋਂ ਚੱਠੀਆਂ ਵੈਰ ਨੇ ਪਾਉਂਦੀ। ਕਬੱਡੀ ਨੂੰ ਮਾਣ ਦਿੰਦਾ ਮਿੰਟੂ ਨੰਬਰਦਾਰ ਤੇ ਟਹਿਲਵੀਰ ਪਲਾ ਸੌਰੀਆ, ਜਿਹਨਾਂ ਦਾ ਪਿਆਰ ਸਰਫਰਾਜ਼ ਬਾਲੋੜਾਂ ਦੇ ਨਾਲ ਹੈ। ਭਰਾ ਭੂਰੇ ਪਿੰਡ ਦਾ ਗਿੰਦਰ, ਹੇ ਆ ਹੇ ਆ ਆ ਮੀਰਾ ਕੋਟੀਆ ਹਵਾ ਹਵਾਈ ਹੋ ਗਿਆ ਮੀਰਾ ਕੋਟੀਆ। ਓਏ ਆਉਂਦਾ ਸਵਾਦ ਮੂਦਪੁਰੀਆ, ਲਲਕਾਰਾ ਆ। ਆਓ ਵੱਜ ਗਏ ਲਲਕਾਰੇ। ਵੇਂਦਾ ਨਾ ਸਰਵਣ ਔਲਖ ਸਬਾਜਪੁਰੀਆ, ਹਰਿੰਦਰ ਸਾਹਿਬ ਔਲਖ ਡਿਆਲ ਜਰਮਨ, ਲਾਲੀ ਜਰਮਨੀ ਤੇ ਗੁਰਭਗਵੰਤ ਸੰਧਾਂ ਵਾਲੀਆ, ਨਾਨਕ ਭੁੱਲਰ ਫਰਾਂਸ, ਜਗਰੂਪ ਜਗਰੂਪ ਸਿੰਘ ਜੀ ਭੰਗੂ ਮੀਰਾ ਕੋਟੀਆ। ਆਓ ਕਬੱਡੀ ਨੂੰ ਪਿਆਰ ਦਿੰਦੇ ਐ। ਮਮੂਦਪੁਰਾ ਨਗਰ ਕਹਿੰਦੇ ਹੈ ਹੀ ਸਿਫਤਾਂ ਵਾਲਾ, ਇਹ ਕਬੱਡੀ ਦਾ ਮਹਾਂਕੁੰਭ ਕਰਾਉਂਦੇ ਐ। ਲੱਖੇ ਭਰਾ ਨੇ ਕਹਿੰਦੇ ਇੱਕ ਹਜ਼ਾਰ ਲਾਇਆ ਦੋ ਜੱਫਿਆਂ ਦੇ। ਵਾਹ, ਇੱਥੇ ਰੱਖ।
ਸਾਡੀ ਪ੍ਰਬੰਧਕੀ ਕਮੇਟੀ ਦਾ ਦਿਲੋਂ ਧੰਨਵਾਦ ਕਰਦੇ ਆ ਧਰਮਿੰਦਰ ਸਿੰਘ ਜੀ ਲਾਡੀ, ਜੱਸ ਸੇਵਾਦਾਰ ਧਰਮਿੰਦਰ ਸਿੰਘ ਜੀ ਲਾਡੀ ਜੈਲਦਾਰ, ਜੱਸ ਸੇਵਾਦਾਰ ਦਿਲਬਾਗ ਸਿੰਘ ਜੀ ਸਰਪੰਚ, ਜਸਪਾਲ ਭੁੱਲਰ, ਜਰਨੈਲ ਸਿੰਘ ਜੀ ਭੁੱਲਰ, ਜਰਨੈਲ ਸਿੰਘ ਜੀ ਭੁੱਲਰ ਤੇ ਗੋਪੀ ਸੁਖਰਾਜ ਤੇ ਤਰਸੇਮ। ਹੇ ਆ ਗਿਆ ਹੋ ਤਲਵੰਡੀ ਚੌਧਰੀਆਂ ਵਾਲਾ ਮੁੰਨਾ ਆ ਗਿਆ, ਆ ਗਿਆ।
ਆਓ ਤਲਵੰਡੀ ਚੌਧਰੀਆਂ ਵਾਲਾ ਕਹਿੰਦੇ ਬੱਲੇ ਬੱਲੇ ਕਰਵਾ ਗਿਆ। ਅਗਲੀ ਰੇਡ ਪਾਉਣ ਦੇ ਲਈ ਕਹਿੰਦੇ ਸਾਬਾ ਵਧਿਆ ਆਇਆ ਨੌਜਵਾਨ ਕੀੜੀ ਫਗਾਨਾ ਵਾਲਾ। ਉਧਰ ਕਹਿੰਦੇ ਸੁਖਪਾਲ ਭੁੱਲਰ ਅਮਲੀ- ਅਮਰੀਕਾ, ਬਲਵੀਰ ਸਿੰਘ ਫੌਜੀ, ਨਾਲ ਕਹਿੰਦੇ ਸਾਰਜ ਸਰਪੰਚ ਦਾਸੂਵਾਲ, ਹਰਜੀਤ ਸਿੰਘ ਸਰਪੰਚ ਕਾਲੀਆ, ਸੁਖਰਾਜ ਖਹਿਰਾ, ਸੁਖਪਾਲ ਭੁੱਲਰ ਐਮਐਲਏ ਤੇ ਨਾਲ ਕਹਿੰਦੇ ਰਣਜੀਤ ਭੁੱਲਰ, ਇਹਨਾਂ ਭਰਾਵਾਂ ਦਾ ਧੰਨਵਾਦ ਹੈ। ਉਧਰ ਹਲਕੀ ਸੱਟ ਵੱਜੀ ਹੈ, ਪ੍ਰਮਾਤਮਾ ਵਾਹਿਗੁਰੂ ਮਿਹਰ ਕਰੇ ਵਾਹਿਗੁਰੂ।
ਉਧਰ ਸਾਡੇ ਬਹੁਤ ਸਤਿਕਾਰਯੋਗ ਵੀਰ ਜੋਬਨ ਭੁੱਲਰ, ਬੱਬੀ ਭੁੱਲਰ, ਮਨਦੀਪ ਸਰਪੰਚ, ਦਿਲਬਾਗ ਸਿੰਘ ਜੀ ਐਸਆਈ, ਅਨਮੋਲ ਭੁੱਲਰ, ਗੁਰਸੰਤ ਭੁੱਲਰ ਤੇ ਜੋਧਵੀਰ ਭੁੱਲਰ, ਬੱਬੂ ਭੁੱਲਰ ਤੇ ਰਹਿਮਤ ਭੁੱਲਰ, ਇਹਨਾਂ ਭਰਾਵਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦੇ, ਵੱਡੇ ਮਾਣ ਪਿਆਰ। ਚਾਲੋ ਗੱਭਰੂਆ ਪਾਰ ਰੇਡ ਤੱਕਦੇ ਮਨਤੇਜ ਕਹਿੰਦੇ ਸੁਰ ਸਿੰਘ ਦੀ ਧਰਤੀ ਦਾ ਖੇਡ ਮੈਦਾਨ 'ਚ ਅਗਲੀ ਰੇਡ ਪਾਉਣ ਨੂੰ ਵਾਧਾ ਆਇਆ। ਤੱਕਦੇ ਖੇਡ ਮੈਦਾਨ 'ਚ ਰੇਡ ਪਈ ਹੋਈ ਹੈ, ਚਾਰ ਤਿਆਰ ਨੇ, ਚਾਰ ਖੜੇ ਜਾਫੀ, ਧਾਵੀ ਆ ਗਿਆ ਭੱਜ ਕੇ। ਕੌਣ ਖਿੱਚੂ ਗੱਟੇ, ਕੌਣ ਲੱਗੂ ਭੱਜ ਕੇ? ਆਹ ਕਿਹਦੇ ਮੋਟੇ ਪੱਟ ਤੇ ਕਿਹਦੇ ਡੌਲੇ ਗੁੰਦੇ ਆ? ਇਹ ਧਰਤ ਮੇਰੇ ਪੰਜਾਬ ਦੀ, ਇੱਥੇ ਸ਼ੇਰ ਹੀ ਪੈਦਾ ਹੁੰਦੇ ਆ, ਇਹ ਸ਼ੇਰ ਹੀ ਪੈਦਾ ਹੁੰਦੇ ਆ। ਆਓ ਪ੍ਰੀਤ, ਆਓ ਪ੍ਰੀਤ, ਆਓ ਪ੍ਰੀਤ ਤੇ ਸੁਰ ਸਿੰਘੀਆ, ਸੁਰ ਸਿੰਘੀਆ, ਪ੍ਰੀਤ ਤੇ ਸੁਰ ਸਿੰਘੀਆ, ਆਓ ਪ੍ਰੀਤ ਤੇ ਸੁਰ ਸਿੰਘ। ਹੇ ਆ ਇੱਥੇ ਰੱਖੋ ਨੌਜਵਾਨਾਂ, ਇੱਥੇ ਰੱਖੋ ਨੌਜਵਾਨਾਂ। ਜ਼ੋਰ ਬਿਨਾ ਪੱਟਾਂ ਤੇ ਥਾਪੀ ਵੱਜਦੀ ਨਹੀਂ। ਹੰਕਾਰ ਨਹੀਂ ਇਹ ਰੁਤਬਾ ਮੂਸੇ ਵਾਲੇ ਦਾ, ਹੰਕਾਰ ਨਹੀਂ ਇਹ ਰੁਤਬਾ ਮੂਸੇ ਵਾਲੇ ਦਾ, ਪਰ ਪੁਆਇੰਟ ਧਾਵੀ ਦੇ ਹਿੱਸੇ। ਉਹ ਮਮੂਦਪੁਰ ਆਉਂਦਾ ਸਵਾਦ ਤੇ ਲਲਕਾਰਾ ਜਾ। ਦੇਖ ਲਾ ਦਿਲਬਾਗ ਸਿਆਂ, ਸਰਪੰਚਾ ਲਲਕਾਰੇ ਵੱਜ ਗਏ, ਆਓ ਲਲਕਾਰੇ ਵੱਜ ਗਏ, ਭੰਗੜੇ ਪੈ ਗਏ। ਉਧਰ ਸ਼ਹੀਦ ਅਬਦੁਲ ਹਮੀਦ ਦੀ ਯਾਦ ਵਿੱਚ ਕਬੱਡੀ ਟੂਰਨਾਮੈਂਟ ਪਿੰਡ ਆਸਲ ਤਾੜ ਮਿਤੀ ਨੌਂ ਸਤੰਬਰ ਨੂੰ ਮਨਾਇਆ ਜਾ ਰਿਹਾ ਹੈ। ਆਪਾਂ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦੇ ਹਾਂ ਤਰਸੇਮ ਵਪਾਰੀ ਦੇ ਢਿੱਲੋਂ ਢੋਲਣ ਦੇ ਬਾਬਾ ਚਾਨਣ ਸਿੰਘ ਜੀ, ਇਹਨਾਂ ਦਾ ਭਰਾਵਾਂ ਤੋਂ ਵੱਧ ਕੇ ਪਿਆਰ। ਮੇਲਾ ਮਨਾਵੇ ਦਾ ਵੀ ਕਹਿੰਦੇ ਭੱਜਿਆ ਆਉਂਦਾ, ਤਰੀਕਾਂ ਨੇੜੇ ਆ ਗਈਆਂ। ਬੇਜਾ ਸਿੰਘ ਜੀ ਮਨਾਵੇ ਦੇ ਪਿੰਡ ਵੀ ਰੌਣਕਾਂ ਲੱਗਣੀਆਂ, ਪਰ ਉੱਚੀ ਉੱਪਲਾਂ ਵਾਲਾ ਹੇ ਆ ਆਹ ਦੇਖੋ ਭੰਗੜੇ ਪੈਂਦੇ ਹੋਇਆ, ਭੰਗੜੇ ਪੈਂਦੇ, ਮਮੂਦਪੁਰਾ ਨੱਚ ਉੱਠਿਆ। ਲਾਡੀ ਜੀ, ਪ੍ਰਧਾਨ ਸਾਹਿਬ, ਮਮੂਦਪੁਰਾ ਨੱਚ ਉੱਠਿਆ। ਦਿਲਬਾਗ ਸਿੰਘ ਜੀ, ਸਰਪੰਚ ਧਰਮਿੰਦਰ ਲਾਡੀ, ਕਾਲਾ ਬਹਿੜ ਵਾਲੀਆ ਪ੍ਰਧਾਨ ਸਾਡਾ ਭਰਾ ਆਇਆ ਹੋਇਆ, ਜਿਹਨੇ ਕਹਿੰਦੇ ਬਹੁਤ ਵੱਡਾ ਮੈਚ। ਉਹ ਭਰਾ ਕਹਿੰਦੇ ਮਿੰਟੂ ਨੰਬਰਦਾਰ ਨਾਲ ਯਾਰੀਆਂ, ਪਰ ਤੱਕਦੇ ਖੇਡ ਮੈਦਾਨ ਦੇ ਵਿੱਚ ਇਹ ਲਾਡੀ ਆ ਕਹਿੰਦੇ ਸਭਰਾ ਪਿੰਡ ਵਾਲਾ ਗੱਭਰੂ ਬਾਟਾਂ ਵੱਢੀ ਜਾਂਦਾ ਕਿ ਗੱਭਰੂ ਛਾ ਜਾਂਦੇ ਜਿਹੜੇ ਲਾਉਂਦੇ ਮਿਹਨਤਾਂ ਉੱਠ ਕੇ, ਧੰਨ ਜ਼ੋਰ ਜਵਾਨੀ ਦਾ ਲੈ ਜਾਣ ਭਰਿਆ ਮੇਲਾ ਲੁੱਟ ਕੇ। ਇਹ ਅੜੀਅਲ ਘੋੜੇ ਨੇ ਮਿੱਤਰੋ, ਕਰ ਹੀ ਜਾਂਦੇ ਨੇ ਮਨਮਾਨੀ। ਆਓ ਰਾਜਾ ਖੇਲਾ ਕਹਿੰਦਾ ਹੱਟ ਪਿੱਛੇ ਲੁੱਡੀਆਂ ਪਾਉਂਦੀ ਫਿਰੇ ਜਵਾਨੀ। ਆਓ ਰਾਜਾ ਖੇਲਾ ਕਹਿੰਦਾ ਹੱਟ ਪਿੱਛੇ ਲੁੱਡੀਆਂ ਪਾਉਂਦੀ ਫਿਰੇ ਜਵਾਨੀ। ਉਹ ਭਰਾ ਗਰਾਊਂਡ ਕਲੀਅਰ ਕਰ ਦੋ। ਕੋਈ ਨਹੀਂ ਸੁਣਦਾ, ਕੋਈ ਨਹੀਂ ਸੁਣਦਾ। ਇਹ ਮਮੂਦਪੁਰਾ ਪਿੰਡ ਆ, ਕੋਈ ਨਹੀਂ ਸੁਣਦਾ। ਮੈਂ ਬੇਨਤੀ ਕਰਦਾ ਸਾਊਂਡ ਵਾਲੇ ਭਰਾ ਨੂੰ, ਸਾਊਂਡ ਤੇਰੀ ਵਧੀਆ ਪਰ ਅੱਜ ਆਪਰੇਟ ਨਹੀਂ ਹੋਈ। ਕਹਿੰਦਾ ਪਰ ਰਸ਼ ਵੀ ਬੜਾ, ਅੱਗੇ ਕਰਾਂ ਵੀ ਕੀ? ਕਹਿੰਦਾ ਯਾਰ ਰਸ਼ ਬਾਹਲਾ, ਕੋਈ ਗੱਲ ਨਹੀਂ ਯਾਰ, ਬਹੁਤ ਤਕੜੀ ਸਾਊਂਡ ਆ ਤੇਰੀ। ਦੋ ਅੱਸੂ ਨੂੰ ਪਿੰਡ ਰਾਜੋਕੇ ਬਾਬਾ ਸ਼ਾਹ ਨਮਾਣਾ ਜੀ ਦਾ ਜੋੜ ਮੇਲਾ ਹੋਵੇਗਾ। ਮੁੱਖ ਸੇਵਾਦਾਰ ਰਣਜੋਤ ਸਿੰਘ ਜੀ ਕਮਾਲ। ਲਓ ਤੱਕ ਦੇ ਗਰਾਊਂਡ ਕਲੀਅਰ ਕਰੋ ਯਾਰ, ਕੋਈ ਨਹੀਂ ਸੁਣਦਾ।
ਉਧਰ ਮੈਂ ਬੇਨਤੀ ਕਰਦਾ, ਜਿਹੜੀ ਗਰਾਊਂਡ ਆਪਾਂ ਕਲੀਅਰ ਕਰ ਦਈਏ ਪਲੀਜ਼, ਬੇਨਤੀ ਆ ਭਰਾ ਬਣ ਕੇ। ਆਓ ਸਾਹਮਣੇ ਕਹਿੰਦੇ ਸ਼ੇਰਾ ਕਬੱਡੀ ਪਾ ਰਿਹਾ ਮੀਰਾ ਕੋਟੀਆ, ਪਰ ਮੇਰੇ ਮਿੱਤਰੋ ਆਓ
ਏ ਆ ਗਿਆ ਮੀਰਾ ਕੋਟੀਆ, ਆ ਗਿਆ। ਪੰਦਰਾਂ, ਸੋਲਾਂ ਤੇ ਸਤਾਰਾਂ ਤਰੀਕ ਰਾਜੋਕੇ ਪਿੰਡ ਦੀ ਹੈ। ਬੇਨਤੀ ਆ, ਕਿਰਪਾ ਕਰਕੇ ਗਰਾਊਂਡ ਕਲੀਅਰ ਕਰ ਦਿਓ। ਪ੍ਰਧਾਨ ਸਾਹਿਬ, ਸਰਪੰਚ ਸਾਹਿਬ ਕਿੱਥੇ ਆ? ਦਿਲਬਾਗ ਸਿੰਘ ਯਾਰ, ਗਰਾਊਂਡਾਂ ਕਲੀਅਰ ਕਰਾਓ ਯਾਰ, ਗਰਾਊਂਡ ਕਲੀਅਰ ਕਰਾਓ ਯਾਰ, ਕਿੱਡਾ ਤਕੜਾ ਮੇਲਾ ਯਾਰ।
ਸਤਿ ਸ਼੍ਰੀ ਅਕਾਲ ਮੇਰੇ ਭਰਾਵਾਂ ਨੂੰ ਸਾਰਿਆਂ ਨੂੰ। ਅਸੀਂ ਤੁਹਾਡੇ ਕਰਕੇ ਖੇਡਣ ਆਉਣੇ ਆ। ਜੇ ਮੇਰੇ ਵੀਰ ਤੁਸੀਂ ਲੀਗ ਤੋਂ ਪਿੱਛੇ ਹੋ ਜਾਓਗੇ, ਤੁਹਾਡੇ ਤੁਹਾਡੇ ਕਰਕੇ ਹੀ ਆਉਣੇ ਆ ਅਸੀਂ। ਮੇਰੇ ਜੇ ਭਰਾ ਜੇ ਨਾ, ਜੇ ਪਿਆਰ ਕਰਦੇ ਜੇ ਲੀਗ ਛੱਡ ਦੋ। ਜੇ ਕਰਦੇ ਜੇ ਨਾ, ਮੈਂ ਮੰਨੂਗਾ ਜੇ ਲੀਗ ਛੱਡਤੀ ਤੁਸੀਂ ਪਿਆਰ ਕਰਦੇ ਜੇ ਮੇਰੇ ਭਰਾ ਬਣ ਕੇ।
ਫਰੰਦੀਪੁਰੀ ਇੱਕ ਬੇਨਤੀ ਆ ਲੱਖੇ ਵੀਰ, ਇੱਕ ਹਜ਼ਾਰ ਫਰੰਦੀਪੁਰੀ ਦਾ ਪੁੱਜਦਾ ਕਰ ਦਈਏ।
ਆਓ ਸਾਹਮਣੇ ਕਹਿੰਦੇ ਚਾਨਣ ਮਹਿਮੂਦਪੁਰੀਆ ਬੱਲੇ ਬੱਲੇ ਕਰਵਾ ਗਿਆ।
ਆਵੇ ਆ ਗਏ ਯਾਰ।
ਇਹ ਫਰੰਦੀਪੁਰੀਏ ਗੋਪੀ ਦਾ ਕਹਿੰਦੇ ਆਸ਼ੀਰਵਾਦ ਹੈ ਮੇਰੇ ਮਿੱਤਰੋ। ਆਓ ਸਾਹਮਣੇ ਕਹਿੰਦੇ ਮਹਿਮੂਦਪੁਰੀਆ ਬਾਪੂ ਸ਼ਿੰਗਾਰਾ ਸਿੰਘ ਦਾ ਪੋਤਰਾ ਕਹਿੰਦੇ ਸਾਬੇ ਕੀੜੀ ਫਗਾਨਾ ਵਾਲੇ ਨੂੰ ਜੱਫਾ ਲਾ ਗਿਆ। ਐਨ ਮੁੰਡਾ ਕਹਿੰਦੇ ਬੱਲੇ ਬੱਲੇ ਕਰਵਾ।
ਉਹ ਜਿਹੜੇ ਜਿਹੜੇ ਚਾਨਣ ਦੇ ਜੱਫੇ ਤੋਂ ਖੁਸ਼ ਆ, ਉਧਰ ਦੇਖ ਚੱਕੀ ਫਿਰਦੇ, ਉਹ ਚੱਕੀ ਫਿਰਦੇ।